ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਤੀਜਾ। ਊਤਮ ਜਨਮ ਸਥਾਨ ਹੈ ਵਾਸਾ।
ਸਥਾਨ ਪਾਠ ਇਕੱਠਾ ਹੀ ਕਰਨਾ ਹੈ। ਊਤਮ ਜਨਮ ਸਥਾਨ ਹੈ ਵਾਸਾ।
ਸਤਿਗੁਰ ਸੇਵਹਿ ਘਰ ਮਾਹਿ ਉਦਾਸਾ। ਹਰ ਰੰਗ ਰਹੈ ਸਦਾ ਰੰਗ ਰਾਤੇ, ਹਰ ਰਸ ਮਨ ਤ੍ਰਿਪਤਾਵਣਿਆ। ਹਉ ਵਾਰੀ ਜੀਉ ਵਾਰੀ, ਪੜ ਬੁੱਝ ਮਨ ਵਸਾਵਣਿਆ।
ਜੀ ਪੜ ਬੁੱਝ ਮਨ ਵਸਾਵਣੀਆਂ।
ਗੁਰਮੁਖ ਪੜ੍ਹੈ ਹਰ ਨਾਮ ਸਲਾਹ ਹੈ, ਦਰ ਸੱਚੈ ਸੋਭਾ ਪਾਵਣਿਆ। ਰਹਾਉ। ਅਲਖ ਅਭੇਉ ਹਰ ਰਹਿਆ ਸਮਾਏ, ਉਪਾਇ ਨ ਕਿਤੀ ਪਾਇਆ ਜਾਏ।
ਉਪਾਇ ਨ ਕੀਤੀ ਪਾਇਆ ਜਾਏ।
ਉਪਾਇ ਨ ਕੀਤੀ ਪਾਇਆ ਜਾਏ। ਕਿਰਪਾ ਕਰੇ ਤਾ ਸਤਿਗੁਰ ਭੇਟੈ। ਕਿਰਪਾ ਕਰੇ ਤਾ ਸਤਿਗੁਰ ਭੇਟੈ, ਨਦਰੀ ਮੇਲ ਮਿਲਾਵਣਿਆ। ਦੂਜੈ ਭਾਏ ਦੂਜੈ ਭਾਏ ਪੜੈ ਨਹੀਂ ਬੂਝੈ, ਤ੍ਰਿਵਿਦ ਮਾਇਆ ਕਾਰਨ ਲੂਝੈ।
ਪੜੈ ਇੱਥੇ ਵਿਸਰਾਮ। ਤ੍ਰਿਵਿਦ ਇੱਥੇ ਵਿਸਰਾਮ ਹੈ। ਮਾਇਆ ਕਾਰਨ ਲੂਝੈ।
ਤ੍ਰਿਵਿਦ ਮਾਇਆ ਕਾਰਨ ਲੂਝੈ। ਤ੍ਰਿਵਿਦ ਬੰਧਨ ਟੂਟਹਿ ਨਾ ਗੁਰ ਸਬਦੀ।
ਤ੍ਰਿਵਿਦ ਬੰਧਨ ਟੂਟਹਿ ਗੁਰ ਸਬਦੀ।
ਤ੍ਰਿਵਿਦ ਬੰਧਨ ਟੂਟਹਿ ਗੁਰ ਸਬਦੀ।
ਹਾਂ, ਤ੍ਰਿਵਿਦ ਬੰਧਨ ਟੂਟਹਿ ਇੱਥੇ ਲੱਗੂਗੀ ਠਮਕ। ਤ੍ਰਿਵਿਦ ਬੰਧਨ ਟੂਟਹਿ ਗੁਰ ਸਬਦੀ।
ਤ੍ਰਿਵਿਦ ਬੰਧਨ ਟੂਟਹਿ ਗੁਰ ਸਬਦੀ।
ਗੁਰ ਸਬਦੀ
ਗੁਰ ਸਬਦੀ ਮੁਕਤ ਕਰਾਵਣਿਆ।
ਇੱਥੇ ਵੀ ਠਮਕ ਲੱਗ ਜਾਏਗੀ। ਤ੍ਰਿਵਿਦ ਬੰਧਨ ਟੂਟਹਿ ਗੁਰ ਸਬਦੀ, ਗੁਰ ਸਬਦੀ ਮੁਕਤ ਕਰਾਵਣਿਆ।
ਇਹ ਮਨ ਚੰਚਲ ਵਸ ਨਾ ਆਵੈ, ਦੁਬਦਾ ਲਾਗੈ ਦਹਿ ਦਿਸ ਧਾਵੈ। ਬਿਖ ਕਾ ਕੀੜਾ ਬਿਖ ਮਹਿ ਰਾਤਾ, ਬਿਖ ਹੀ ਮਾਹਿ ਪਚਾਵਣਿਆ। ਹਉ ਹਉ ਕਰੇ ਤੈ ਆਪ ਜਣਾਏ, ਬਹੁ ਕਰਮ ਕਰੈ ਕਿਛ ਥਾਇ ਨਾ ਪਾਏ। ਤੁਝ ਤੇ ਬਾਹਰ ਕਿਛੂ ਨਾ ਹੋਵੈ, ਬਖਸੇ ਸ਼ਬਦ ਸੁਹਾਵਣਿਆ। ਉਪਜੈ ਪਚੈ ਹਰ ਬੂਝੈ ਨਾਹੀ, ਅਨ ਦਿਨ ਦੂਜੈ
ਆਨ ਦਿਨ, ਆਨ ਦਿਨ ਤੇ ਵਿਸਰਾਮ ਲਾ ਦੋ। ਆਨ ਦਿਨ,
ਅਨ ਦਿਨ ਦੂਜੈ ਭਾਇ ਫਿਰਾਹੀ। ਮਨਮੁਖ ਜਨਮ ਗਿਆ ਹੈ ਬਿਰਥਾ, ਅੰਤ ਗਿਆ ਪਛਤਾਵਣਿਆ, ਪਿਰ ਪਰਦੇਸ ਸਿਗਾਰ ਬਣਾਏ।
ਹਾਂਜੀ, ਇਹ ਵੀ ਸਿਗਾਰ ਉਚਾਰਨ ਕਰਨਾ, ਇਹਨੂੰ ਬਿਹਾਰੀ ਨਾਲ ਸੀਗਾਰ ਨਹੀਂ ਕਹਿਣਾ। ਪਿਰ ਪਰਦੇਸ ਸਿਗਾਰ ਬਣਾਏ।
ਮਨ ਮੁਖ ਅੰਧ ਐਸੇ ਕਰਮ ਕਮਾਏ। ਹਲਤ ਨਾ ਸੋਭਾ ਪਲਤ ਨਾ ਢੋਈ, ਬਿਰਥਾ ਜਨਮ ਗਵਾਵਣਿਆ। ਹਰ ਕਾ ਨਾਮ ਕਿਨੈ ਵਿਰਲੈ ਜਾਤਾ, ਪੂਰੇ ਪੂਰੇ ਗੁਰ ਕੈ ਸ਼ਬਦ ਪਛਾਤਾ। ਅਨ ਦਿਨ ਭਗਤ ਕਰੇ ਦਿਨ ਰਾਤੀ, ਸਹਜੇ ਹੀ ਸੁਖ ਪਾਵਣਿਆ। ਸਭ ਮਹਿ ਵਰਤੈ ਏਕੋ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਨਾਨਕ ਨਾਮ ਰਤੇ ਜਾਨ ਸੋਹ ਹੈ, ਕਰ ਕਿਰਪਾ ਆਪ ਮਿਲਾਵਣਿਆ। ਮਾਝ ਮਹੱਲਾ ਤੀਜਾ। ਮਨ ਮੁਖ ਪੜ੍ਹੈ ਪੰਡਿਤ ਕਹਾਵਹਿ।
ਮਨਮੁਖ ਪੜ੍ਹੈ, ਇੱਥੇ ਵਿਸਰਾਮ ਹੈ। ਪੰਡਿਤ ਕਹਾਵਹਿ।
ਮਨ ਮੁਖ ਪੜ੍ਹੈ ਪੰਡਿਤ ਕਹਾਵਹਿ, ਦੂਜੈ ਭਾਇ ਮਹਾ ਦੁਖ ਪਾਵਹਿ। ਵਿਖਿਆ ਮਾਤੇ ਕਿਛ ਸੂਝੈ ਨਾਹੀ, ਫਿਰ ਫਿਰ ਜੂਨੀ ਆਵਣਿਆ। ਹਉ ਵਾਰੀ ਜੀਉ ਵਾਰੀ, ਹਉਮੈ ਮਾਰ ਮਿਲਾਵਣਿਆ। ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਰਸ ਸਹਿਜ ਪੀਆਵਣਿਆ।
ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਮਨ ਵਸਿਆ, ਹਰ ਮਨ ਇਕੱਠਾ ਨਹੀਂ ਕਹਿ ਦੇਣਾ। ਗੁਰ ਸੇਵਾ ਤੇ ਹਰ ਮਨ ਵਸਿਆ।
ਗੁਰ ਸੇਵਾ ਤੇ ਹਰ ਮਨ ਵਸਿਆ, ਹਰ ਰਸ ਸਹਿਜ ਪੀਆਵਣਿਆ। ਰਹਾਉ। ਵੇਦ ਪੜ੍ਹੈ ਹਰ ਰਸ ਨਹੀਂ ਆਇਆ, ਵਾਦ ਵਖਾਣਹਿ ਮੋਹਿ ਮਾਇਆ। ਅਗਿਆਨ ਮਤੀ ਸਦਾ ਅੰਧਿਆਰਾ, ਗੁਰਮੁਖ ਬੂਝ ਹਰ ਗਾਵਣਿਆ। ਅਕਥੋ ਕਥੀਐ ਸ਼ਬਦ ਸੁਹਾਵੈ, ਗੁਰਮਤੀ
ਗੁਰਮਤੀ।
ਮਨ ਸੱਚੋ ਭਾਵੈ। ਸੱਚੋ ਸੱਚ ਰਵਹਿ ਦਿਨ ਰਾਤੀ, ਇਹੋ ਮਨ ਸੱਚ ਰੰਗਾਵਣਿਆ। ਜੋ ਸੱਚ ਰਤੇ ਤਿਨ ਸੱਚੋ ਭਾਵੈ, ਆਪੇ ਦੇ ਨ ਪਛੋਤਾਵੈ। ਗੁਰ ਕੈ ਸ਼ਬਦ ਸਦਾ ਸੱਚ ਜਾਤਾ, ਮਿਲ ਸੱਚੇ ਸੁਖ ਪਾਵਣਿਆ। ਕੂੜ ਕੁਸਤ ਤਿਨਾ ਮੈਲ ਨ ਲਾਗ, ਕੂੜ ਕੁਸਤ।
ਹਾਂਜੀ, ਇੱਥੇ ਵਿਸਰਾਮ ਹੈ, ਕੁਸਤ ਨਹੀਂ ਕਹਿਣਾ। ਕੂੜ ਕੁਸਤ ਤਿਨਾ ਮੈਲ ਨਾ ਲਾਗੈ।
ਕੂੜ ਕੁਸਤ ਤਿਨਾ ਮੈਲ ਨ ਲਾਗੈ, ਗੁਰ ਪ੍ਰਸਾਦੀ ਅਨ ਦਿਨ ਜਾਗੈ। ਨਿਰਮਲ ਨਾਮ ਵਸੈ ਘਟ ਭੀਤਰ, ਜੋਤੀ ਜੋਤ ਮਿਲਾਵਣਿਆ। ਤ੍ਰੈ ਗੁਣ ਪੜਹਿ ਹਰ ਤਤ ਨ ਜਾਣਹਿ, ਮੂਲੋਹ ਭੁੱਲੇ ਗੁਰ ਸ਼ਬਦ ਨ ਪਛਾਣਹਿ।
ਤ੍ਰੈ ਗੁਣ ਪੜਹਿ, ਇੱਥੇ ਵਿਸਰਾਮ। ਹਰ ਤਤ ਨਾ ਜਾਣਹਿ, ਮੂਲਹੁ ਭੁੱਲੇ, ਇੱਥੇ ਭੁੱਲੇ ਭੂਲੇ ਨਹੀਂ ਕਹਿਣਾ, ਇੱਥੇ ਮੂਲਹੁ ਭੁੱਲੇ, ਇੱਥੇ ਵਿਸਰਾਮ। ਗੁਰ ਸ਼ਬਦ ਨਾ ਪਛਾਣਹਿ।
ਮੋਹ ਵਿਆਪੇ ਕਿਛ ਸੂਝੈ ਨਾਹੀ, ਗੁਰ ਸਬਦੀ ਹਰ ਪਾਵਣਿਆ। ਵੇਦ ਪੁਕਾਰੈ ਤ੍ਰਿਬਦ ਮਾਇਆ, ਮਨਮੁਖ ਨ ਬੂਝੈ ਹੈ ਦੂਜੈ ਭਾਇਆ।
ਬਸ ਇਹਨਾਂ ਪਦਾਂ ਦੀ ਮਿਹਨਤ ਕਰਨੀ ਹੈ। ਬੂਝੈ ਹੈ ਚੱਜਾ ਹੈ, ਜਿਵੇਂ ਸੂਝੈ, ਲੂਝੈ, ਬੂਝੈ, ਇਹ ਝੱਜੇ ਨਾਲ ਉਚਾਰਨ ਕਰਨੇ ਹਨ, ਇਸ ਕਰਕੇ ਇਹ ਜੱਜਾ ਨਹੀਂ ਵਿੱਚ ਬੋਲਣਾ।
ਬੂਝੈ ਬੂਝੈ ਬੂਝੈ। ਮਨਮੁਖ ਨ ਬੂਝੈ ਦੂਜੈ ਭਾਇਆ। ਤ੍ਰੈ ਗੁਣ ਪੜਹਿ ਹਰ ਏਕ ਨ ਜਾਣਹਿ।
ਹਰ ਏਕ ਨਾ ਜਾਣੈ।
ਤ੍ਰੈ ਗੁਣ ਪੜਹਿ ਹਰ ਏਕ ਨ ਜਾਣਹਿ, ਬਿਨ ਬੂਝੇ ਦੁਖ ਪਾਵਣਿਆ। ਬਿਨ ਬੂਝੇ ਦੁਖ ਪਾਵਣਿਆ। ਜਾ ਤਿਸ ਭਾਵੈ ਤਾ ਆਪ ਮਿਲਾਏ।
ਜਾ ਤਿਸ ਭਾਵੈ ਤਾ ਆਪ ਮਿਲਾਏ।
ਗੁਰ ਸਬਦੀ ਸਹਸਾ ਦੁਖ
ਦੂਖ ਹੈ ਜੀ ਪਾਠ ਇੱਥੇ।
ਗੁਰ ਸਬਦੀ ਸਹਸਾ ਦੁਖ ਚੁਕਾਏ। ਨਾਨਕ ਨਾਵੈ ਕੀ ਸੱਚੀ ਵਡਿਆਈ, ਨਾਮੋ ਨਾ ਮਨ ਸੁਖ ਪਾਵਣਿਆ। ਮਾਝ ਮਹੱਲਾ ਤੀਜਾ। ਨਿਰਗੁਣ ਸਰਗੁਣ ਆਪੇ ਸੋਈ, ਤਤ ਪਛਾਣੈ ਸੋ ਪੰਡਿਤ ਹੋਈ। ਆਪ ਤਰੈ ਆਪ ਤਰੈ ਸਗਲੇ ਕੁਲ ਤਾਰੈ, ਹਰ ਨਾਮ ਮਨ ਵਸਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਰਸ ਚਖ ਸਾਧ ਪਾਵਣਿਆ। ਹਰ ਰਸ ਚਾਖੈ ਸੇ ਜਨ ਨਿਰਮਲ, ਨਿਰਮਲ ਨਾਮ ਧਿਆਵਣਿਆ। ਰਹਾਉ। ਸੋ ਨਿਹਕਰਮੀ ਜੋ ਸ਼ਬਦ ਵਿਚਾਰੇ, ਅੰਤਰ ਤਤ ਗਿਆਨ ਹਉਮੈ ਮਾਰੇ।
ਹਾਂਜੀ, ਅੰਤਰ ਤਤ ਗਿਆਨ, ਜਿਹੜਾ ਤਤ ਗਿਆਨ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਅੰਤਰ ਤਤ ਗਿਆਨ ਹਉਮੈ ਮਾਰੀ।
ਅੰਤਰ ਤਤ ਗਿਆਨ ਹਉਮੈ ਮਾਰੇ, ਨਾਮ ਪਦਾਰਥ ਨੌ ਨਿਧ ਪਾਏ। ਤ੍ਰੈ ਗੁਣ ਮੇਟ ਸਮਾਵਣਿਆ, ਹਉਮੈ ਕਰੈ ਨਿਹਕਰਮੀ ਨਾ ਹੋਵੈ। ਗੁਰ ਪ੍ਰਸਾਦੀ ਹਉਮੈ ਖੋਵੈ,
ਖੋਵੈ ਨਹੀਂ ਕਹਿਣਾ, ਖੋਵੈ ਪੋਲਾ ਹੀ ਉਚਾਰਨ ਕਰੋ।
ਗੁਰ ਪ੍ਰਸਾਦੀ ਹਉਮੈ ਖੋਵੈ, ਅੰਤਰ ਵਿਵੇਕ ਸਦਾ ਆਪ ਵਿਚਾਰੇ। ਗੁਰ ਸਬਦੀ ਗੁਣ ਗਾਵਣਿਆ, ਹਰ ਸਰ ਸਾਗਰ ਨਿਰਮਲ ਸੋਈ। ਸੰਤ ਚੁਗਹਿ।
ਆ ਦੇਖੋ, ਸੋਈ, ਸੋਈ ਨਹੀਂ ਕਹਿਣਾ, ਪੋਲਾ ਬੋਲਣਾ ਹੈ। ਹਰ ਸਰ ਸਾਗਰ ਨਿਰਮਲ ਸੋਈ।
ਹਰ ਸਰ ਸਾਗਰ ਨਿਰਮਲ ਸੋਈ, ਸੰਤ ਚੁਗਹਿ ਨਿਤ ਗੁਰਮੁਖ ਹੋਈ।
ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ।
ਚੁਗਹਿ ਨਿਤ।
ਸੰਤ ਚੁਗਹਿ ਨਿਤ, ਇੱਥੇ ਵਿਸਰਾਮ ਲੱਗੇਗਾ। ਗੁਰਮੁਖ ਹੋਈ।
ਸੰਤ ਚੁਗਹਿ ਨਿਤ ਗੁਰਮੁਖ ਹੋਈ, ਇਸਨਾਨ ਕਰਹਿ ਸਦਾ ਦਿਨ ਰਾਤੀ, ਹਉਮੈ ਮੈਲ ਚੁਕਾਵਣਿਆ। ਨਿਰਮਲ ਹੰਸਾ ਪ੍ਰੇਮ ਪਿਆਰ, ਹਰ ਸਰ ਵਸੈ ਹਉਮੈ ਮਾਰ। ਅਹਨਿਸ ਪ੍ਰੀਤ ਸ਼ਬਦ ਸਾਚੈ।
ਹੇਠਾਂ ਰਾਰਾ ਹੀ ਹੈ। ਅਹਨਿਸ ਪ੍ਰੀਤ ਸ਼ਬਦ ਸਾਚੈ।
ਅਹਨਿਸ ਪ੍ਰੀਤ ਸ਼ਬਦ ਸਾਚੈ, ਹਰ ਸਰ ਵਾਸਾ ਪਾਵਣਿਆ। ਮਨਮੁਖ ਸਦਾ ਬਗ।
ਮੈਲਾ, ਮਨਮੁਖ ਸਦਾ ਬਗ ਮੈਲਾ।
ਮਨਮੁਖ ਸਦਾ ਬਗ ਮੈਲਾ, ਹਉਮੈ ਮਲ ਲਾਈ।
ਹਉਮੈ ਮਲ ਲਾਈ।
ਮਨਮੁਖ ਸਦਾ ਬਗ ਮੈਲਾ, ਹਉਮੈ ਮਲ ਲਾਈ। ਇਸਨਾਨ।
ਮਲ ਲਾਈ ਨਹੀਂ, ਹਉਮੈ ਮਲ ਲਾਈ।
ਮਨਮੁਖ ਸਦਾ ਬਗ ਮੈਲਾ।
ਮਨਮੁਖ ਹਮੇਸ਼ਾ ਜਿਵੇਂ ਬਗਲੇ ਵਾਂਗ ਗੰਦਾ ਰਹਿੰਦਾ ਹੈ, ਹਉਮੈ ਮੈਲ ਦੇ ਵਿੱਚ ਲਾਈ ਹੋਈ ਹੈ।
ਹਉਮੈ ਮਲ ਲਾਈ। ਇਸਨਾਨ ਕਰੈ ਪਰ ਮੈਲ ਨ ਜਾਈ। ਜੀਵਤ ਮਰੈ ਗੁਰ ਸ਼ਬਦ ਵਿਚਾਰੈ, ਹਉਮੈ ਮੈਲ ਚੁਕਾਵਣਿਆ।
ਹਉਮੈ ਮੈਲ ਜਿੱਥੇ ਵੀ ਆਏਗੀ ਨਾ, ਨਾਲ ਸੰਬੰਧਕ ਹੋ ਜਾਏਗਾ, ਹਉਮੈ ਮੈਲ ਚੁਕਾਵਣੀਆਂ।
ਜੀਵਤ ਮਰੈ ਗੁਰ ਸ਼ਬਦ ਵਿਚਾਰੈ, ਹਉਮੈ ਮੈਲ ਚੁਕਾਵਣਿਆ। ਰਤਨ ਪਦਾਰਥ ਘਰ ਤੇ ਪਾਇਆ, ਪੂਰੈ ਸਤਿਗੁਰ ਸ਼ਬਦ ਸੁਣਾਇਆ। ਗੁਰ ਪ੍ਰਸਾਦ ਮਿਟਿਆ ਅੰਧਿਆਰਾ, ਘਟ ਚਾਨਣ ਆਪ ਪਛਾਨਣਿਆ। ਆਪ ਉਪਾਏ ਤੈ ਆਪੇ ਵੇਖੈ, ਸਤਿਗੁਰ ਸੇਵੈ ਸੋ ਜਨ ਲੇਖੈ।
ਸਤਿਗੁਰ ਸੇਵੈ ਸੋ ਜਨ ਲੇਖੈ।
ਸਤਿਗੁਰ ਸੇਵੈ ਸੋ ਜਨ ਲੇਖੈ। ਨਾਨਕ ਨਾਮ ਵਸੈ ਘਟ।
ਅੰਤਰ।
ਨਾਨਕ ਨਾਮ ਵਸੈ।
ਨਾਨਕ ਤੇ ਯਮਕ ਲਾ ਦੋ, ਨਾਨਕ ਪਦ ਤੇ। ਨਾਨਕ ਨਾਮ ਵਸੈ ਘਟ ਅੰਤਰ।
ਨਾਨਕ ਨਾਮ ਵਸੈ ਘਟ ਅੰਤਰ, ਗੁਰ ਕਿਰਪਾ ਤੇ ਪਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।